ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਪੈਂਤੀਵੀਂ। ਸਤਿਗੁਰੂ ਜੀ ਦਾ ਜੋਤੀ ਜੋਤ ਸਮਾਉਣਾ। ਆਖਿਰ ਉਹ ਦਿਨ ਆ ਪੁੱਜਾ ਜਿਹੜਾ ਹਰ ਇੱਕ ਤੇ ਆਉਂਦਾ ਹੈ। ਜਿਸ ਨੇ ਵੀ ਮਾਂ ਦੇ ਪੇਟ ਤੋਂ ਜਨਮ ਲਿਆ ਹੈ, ਉਸਨੇ ਦੇਹ ਸਰੀਰ ਛੱਡ ਕੇ ਜ਼ਰੂਰ ਜਾਣਾ ਹੈ। ਵਾਹਿਗੁਰੂ ਦੇ ਭਾਣੇ ਅੰਦਰ ਜਿਹੜੇ ਵੀ ਦਿਨ ਲਿਖੇ ਹੁੰਦੇ ਨੇ, ਮਾਤ ਲੋਕ ਵਿੱਚ ਉਹ ਪੂਰੇ ਕਰਨੇ ਪੈਂਦੇ ਨੇ। ਅੰਤ ਸਮਾਂ ਜਾਣ ਕੇ ਸਾਹਿਬਾਂ ਨੇ ਕੱਤਕ ਸੁਦੀ ਪੰਜ ਸਤਾਰਾਂ ਸੌ ਪੈਂਹਠ ਨੂੰ ਹਜ਼ੂਰੀ ਸਿੰਘਾਂ ਨੂੰ ਆਪਣੇ ਕੋਲ ਸੱਦਿਆ। ਕੋਲ ਸੱਦ ਕੇ ਸਿਰਹਾਣਿਆਂ ਦੀ ਢੋਅ ਲਾ ਕੇ ਸਤਿਗੁਰੂ ਜੀ ਬਿਰਾਜੇ। ਅੰਤਲੇ ਹੁਕਮ ਕੀਤੇ, ਸਿੰਘੋ, ਅਸਾਂ ਹੁਣ ਫਤਿਹ ਗਜਾ ਜਾਣੀ ਹੈ। ਤੁਸਾਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ। ਅਸਾਂ ਪਿੱਛੋਂ ਇਹ ਸਿੰਘਾਂ ਸਹਿਜਧਾਰੀ ਤੇ ਗੁਰੂ ਪੰਥੀਆਂ ਦੇ ਗੁਰੂ ਹੋਏ। ਇਸ ਦਾ ਪ੍ਰਕਾਸ਼ ਕਰਕੇ ਦੀਵਾਨ ਕਰਿਆ ਕਰਨਾ, ਇਸ ਦੇ ਅੱਗੇ ਨਮਸਕਾਰ ਕਰਨੀ ਤੇ ਗੁਰਮਤੇ ਕਰਨੀ। ਪੰਜਾਬ ਜਾ ਕੇ ਸਿੰਘਾਂ ਨੂੰ ਦੱਸ ਦੇਣਾ, ਇੱਥੇ ਇੱਕ ਸਿੰਘ ਤੋਂ ਬਿਨਾਂ ਕਿਸੇ ਨਾ ਰਹਿਣਾ। ਪੰਜਾਬ ਜਾ ਕੇ ਖਾਲਸਾ ਪੰਥ ਦੀ ਸੇਵਾ ਕਰਨੀ, ਅਕਾਲ ਪੁਰਖ ਤੁਸਾਂ ਦੀ ਸਹਾਇਤਾ ਕਰਿਆ ਕਰੇਗਾ। ਇਉਂ ਥੋੜ੍ਹੇ ਜਿਹੇ ਬਚਨ ਕਰਕੇ ਸਤਿਗੁਰੂ ਜੀ ਸ਼ਾਂਤ ਚਿੱਤ ਹੋ ਕੇ ਬਿਰਾਜੇ ਰਹੇ। ਬਹੁਤਾ ਕੁਝ ਆਖਿਆ ਨਾ ਜਾ ਸਕਿਆ। ਸਿੰਘ ਦਰਸ਼ਨ ਕਰਕੇ ਵਿਆਕੁਲ ਹੋ ਰਹੇ ਸਨ। ਹਰ ਕੋਈ ਯਤਨ ਕਰਦਾ ਸੀ ਕਿ ਉਹ ਸਬਰ ਸੰਤੋਖ ਨਾਲ ਚੁੱਪ ਰਹੇ, ਵਾਹਿਗੁਰੂ ਦਾ ਹੁਕਮ ਮੰਨੇ, ਪਰ ਸਤਿਗੁਰੂ ਜੀ ਨਾਲ ਜਿਹੜੀ ਪ੍ਰੀਤੀ ਸੀ ਉਹ ਸਬਰ ਨਹੀਂ ਸੀ ਕਰਨ ਦਿੰਦੀ। ਉਹ ਪ੍ਰੀਤ ਤਾਂ ਮੱਲੋ ਮੱਲੀ ਹਿਰਦੇ ਨੂੰ ਤਣਾਵਾਂ ਪਾਉਂਦੀ ਸੀ। ਸਤਿਗੁਰੂ ਜੀ ਦਾ ਚਿਹਰਾ ਵੇਖ ਕੇ ਸਾਰੇ ਜਿਉਂਦੇ ਸਨ, ਵਿਛੜਦੇ ਨਹੀਂ ਸਨ। ਸੱਲ ਝੱਲਣਾ ਪਊ, ਫਿਰ ਕੁਵੇਲੇ ਦਾ ਵਿਛੋੜਾ। ਸਤਿਗੁਰੂ ਜੀ ਦੀ ਆਯੂ ਕੋਈ ਬਹੁਤੀ ਨਹੀਂ ਸੀ ਹੋਈ, ਸਿਰਫ ਬਿਆਲੀ ਕੁ ਸਾਲ ਸੀ। ਬਿਆਲੀ ਸਾਲ ਆਯੂ ਤਾਂ ਮਸਾਂ ਜਵਾਨੀ ਦੀ ਉਮਰ ਹੁੰਦੀ ਹੈ। ਜਵਾਨੀ ਉਮਰ ਵਿੱਚ ਐਸੇ ਮਹਾਨ ਆਗੂ ਦਾ ਜਨਤਾ ਕੋਲੋਂ ਵਿਛੜ ਜਾਣਾ ਕੁਦਰਤੀ ਤੌਰ ਤੇ ਦੁੱਖ ਦਾ ਕਾਰਨ ਹੈ। ਭਾਵੇਂ ਸਾਹਿਬਾਂ ਨੇ ਸਿੰਘਾਂ ਨੂੰ ਬਹੁਤ ਧੀਰਜ ਦਿੱਤੀ ਕਿ ਸਤਿਗੁਰੂ ਜੀ ਦੀ ਬਖਸ਼ੀ ਹੋਈ ਸਿੱਖੀ ਦੀ ਰੂਹ ਅਤੇ ਆਤਮਿਕ ਸ਼ਕਤੀ ਅਮਰ ਹੈ, ਉਹ ਸਦਾ ਕੰਮ ਕਰਦੀ ਰਹੇਗੀ, ਚਿੰਤਾ ਨਾ ਕਰੋ। ਫਿਰ ਵੀ ਸਿੰਘ ਧੀਰਜ ਨਹੀਂ ਸਨ ਕਰਦੇ। ਹਾਂ, ਰਾਤ ਆ ਗਈ, ਜਿਵੇਂ ਗੁਰਪ੍ਰਣਾਲੀ ਕਵੀ ਗੁਲਾਬ ਸਿੰਘ ਵਿੱਚ ਲਿਖਿਆ ਹੈ। ਕਾਤਿਕ ਸੁਦੀਓ ਪੰਚ ਵੀਰਵਾਰ ਦੁਪਹਿਰ, ਰਾਤ ਗਏ ਟਿਕੇ ਹੂੰ ਬੱਤੀ ਸਾਲ ਤਾਰੀਐ। ਗਿਆਰਾਂ ਮਾਸ ਪਾਛੇ ਆਪ ਇਸਨਾਨ ਕਰ, ਅਰ ਕਮਰ ਸਜਾ ਕੇ ਪੁਰ ਮੈਂ ਨੰਦੇੜ ਪਾਰੀਐ। ਗੋਦਾਵਰੀ ਤਟ ਪਰ ਸ਼ਬਦ ਗੁਰੂ ਕਾ ਜੀ ਕਾ, ਕੀਰਤ ਸੁਣੋ ਗੁਣੈ ਭੈ ਸਵਾਰੀਐ। ਗੁਰੂ ਗ੍ਰੰਥ ਸਾਹਿਬ ਕੇ ਅੱਗੇ ਟਿਕੇ ਨ ਨਰੇਲ ਰਾਖ, ਮੱਥਾ ਟੇਕ ਕਰ ਬੇਨਤੀ ਬਿਦਾਰੀਐ। ਦੁਪਹਿਰ ਰਾਤ ਚਲੀ ਗਈ ਸੀ। ਉਸ ਵੇਲੇ ਸਤਿਗੁਰੂ ਜੀ ਇਕੱਲੇ ਤੰਬੂ ਵਿੱਚ ਸਨ। ਸਵੇਰ ਤੋਂ ਹੀ ਬਸਤਰ ਸ਼ਸਤਰ ਸਵਾਰ ਲਏ ਸਨ, ਤਿਆਰੀ ਕੀਤੀ ਹੋਈ ਸੀ। ਲਿਵ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੀ ਹੋਈ ਸੀ। ਆਉਣ ਜਾਣ ਦੀਆਂ ਵਿਚਾਰਾਂ ਹੋ ਰਹੀਆਂ ਸਨ। ਅਕਾਲ ਪੁਰਖ ਦੇ ਨਾਲ ਜਿਸ ਸਮੇਂ ਅੰਤਮ ਫੈਸਲਾ ਹੋ ਗਿਆ, ਜਦੋਂ ਉਹ ਘੜੀ ਆ ਪੁੱਜੀ ਜਿਸ ਵੇਲੇ ਪੁਸ਼ਪ ਵਿਮਾਨ ਆਤਮਾ ਦੇ ਚੜ੍ਹਨ ਵਾਸਤੇ ਸਤੇਵ ਤੇ ਲੈ ਆਏ, ਉਸ ਸਮੇਂ ਸਤਿਗੁਰੂ ਜੀ ਨੇ ਸਿੰਘਾਂ ਨੂੰ ਆਵਾਜ਼ ਦਿੱਤੀ, ਕੋਈ ਹੈ? ਉਸ ਵੇਲੇ ਹੈਸਨ ਸਾਰੇ ਕੋਈ ਹੈ ਸੁਣ ਕੇ ਕਾਹਲੀ ਨਾਲ ਤੰਬੂ ਅੰਦਰ ਗਏ। ਮਾਹੀ ਤੁਰ ਰਿਹਾ ਹੋਵੇ, ਫਿਰ ਭਲਾ ਨੀਂਦ ਕਿਸ ਨੂੰ? ਨੀਂਦ ਦੀ ਤਾਂ ਕਿਸੇ ਨੂੰ ਚਿੱਤ ਚੇਤਾ ਨਹੀਂ ਸੀ। ਜਦੋਂ ਸਾਰੇ ਸਿੰਘ ਅੰਦਰ ਆ ਪੁੱਜੇ ਤਾਂ ਸਤਿਗੁਰੂ ਜੀ ਨੇ ਸਭ ਵੱਲ ਦੇਖਿਆ, ਹੱਥ ਦਾ ਇਸ਼ਾਰਾ ਕੀਤਾ ਕਿ ਸਿੰਘ ਸਾਰੇ ਬਿਰਾਜ ਜਾਣ। ਸਭ ਬੈਠ ਗਏ। ਸਾਰਿਆਂ ਦੀਆਂ ਅੱਖਾਂ ਸਾਹਿਬਾਂ ਦੇ ਚਿਹਰੇ ਉੱਤੇ ਗੱਡੀਆਂ ਸਨ। ਸਾਹਿਬ ਬਹੁਤ ਕਮਜ਼ੋਰ ਸਨ। ਉਸ ਵੇਲੇ ਹੌਲੀ ਜਿਹੀ ਸਾਹਿਬਾਂ ਨੇ ਬਚਨ ਕੀਤਾ, ਸਿੰਘੋ, ਅਸੀਂ ਹੁਣ ਜਾ ਰਹੇ ਹਾਂ। ਜਿਵੇਂ ਮਰਿਆਦਾ ਹੈ ਸ਼ਸਤਰ ਦੀ ਪੂਜਾ ਕਰਨੀ, ਦੁਸ਼ਮਣਾਂ ਦਾ ਵਿਸਾਹ ਨਾ ਖਾਣਾ, ਧਰਮ ਤੇ ਪੰਥ ਨਾ ਛੱਡਣਾ। ਸਤਿਗੁਰੂ ਨਾਨਕ ਦੇਵ ਜੀ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਦੇ ਨਾਲ ਹੀ ਸਤਿਗੁਰੂ ਜੀ ਦੇ ਨੇਤਰ ਮੁੰਦੇ ਗਏ ਤੇ ਅਮਰ ਤੇ ਮਹਾਨ ਆਤਮਾ ਪੰਜ ਭੂਤਕ ਸਰੀਰ ਨੂੰ ਛੱਡ ਕੇ ਚਲੀ ਗਈ। ਉਸ ਅਕਾਲ ਪੁਰਖ ਦੇ ਹੁਕਮ ਵਿੱਚ ਉਸੇ ਪਾਸੇ ਜਿਸ ਨੇ ਪਹਿਲਾਂ ਜਗਤ ਉੱਤੇ ਭੇਜਿਆ ਸੀ। ਕੱਤਕ ਸੁਦੀ ਚਾਰ ਛੇ ਸੰਮਤ ਸਤਾਰਾਂ ਸੌ ਪੈਂਹਠ ਬਿਕਰਮੀ ਮੁਤਾਬਕ ਸਤਾਰਾਂ ਸੌ ਅੱਠ ਈਸਵੀ, ਮਹੀਨਾ ਅਕਤੂਬਰ, ਉਹ ਦਿਹਾੜਾ ਸੀ। ਸਾਹਿਬਾਂ ਦਾ ਸਰੀਰ ਧਰਤੀ ਤੇ ਮਾਤਲੋਕ ਵਿੱਚ ਰਹਿ ਗਿਆ ਤੇ ਆਤਮਾ ਪਰਲੋਕ ਬ੍ਰਹਮਲੋਕ ਵਿੱਚ ਜਾ ਪੁੱਜੀ। ਉਸ ਵੇਲੇ ਸਿੰਘ ਵੈਰਾਗੀ ਹੋ ਗਏ। ਵੈਰਾਗ ਟਲਿਆ ਨਹੀਂ ਸੀ ਜਾਂਦਾ। ਸਤਿਗੁਰੂ ਜੀ ਦੇ ਤਨ ਨੂੰ ਦੇਖ ਦੇਖ ਕੇ ਵਿਆਕੁਲ ਹੁੰਦੇ ਸਨ। ਕੁਝ ਜਿਹੜੇ ਧੀਰਜ ਵਾਲੇ ਸਨ, ਉਹ ਨੈਣਾਂ ਵਿੱਚੋਂ ਜਲ ਕੇਰਦੇ ਹੋਏ ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਉਚਾਰਨ ਕਰੀ ਜਾਂਦੇ ਸਨ। ਉਸੇ ਵੇਲੇ ਚੰਦਨ ਦੀਆਂ ਲੱਕੜਾਂ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ। ਸੁੰਦਰ ਚਿਖਾ ਤਿਆਰ ਕਰਕੇ ਦਿਨ ਚੜ੍ਹੇ ਇਸ਼ਨਾਨ ਕਰਾ ਕੇ ਪੁਸ਼ਾਕੇ ਹੋਰ ਨਵੇਂ ਪਹਿਨਾ ਕੇ ਅਸ਼ਤਰ ਸ਼ਸਤਰ ਲਾ ਕੇ ਸਾਹਿਬਾਂ ਨੂੰ ਚਿਖਾ ਉੱਤੇ ਰੱਖਿਆ ਤੇ ਅਗਨ ਦੇਵਤਾ ਦੀ ਸੇਵਾ ਕੀਤੀ। ਇਹ ਕੌਤਕ ਅਬਚਲ ਨਗਰ ਵਿੱਚ ਹੋਇਆ, ਜਿਸ ਨੂੰ ਹਜ਼ੂਰ ਸਾਹਿਬ ਆਖਿਆ ਜਾਂਦਾ ਹੈ। ਇਉਂ ਸਾਹਿਬਾਂ ਦੇ ਜੀਵਨ ਨਾਟਕ ਦਾ ਅੰਤ ਹੋਇਆ। ਉਹ ਜੀਵਨ ਜਿਹੜਾ ਜਗਤ ਜੀਵਾਂ ਮਹਾਨ ਤੇ ਸਦੀਵ ਕਾਲ ਲਈ ਬਚਨ ਹੋਣ ਵਾਲਾ ਬਚਨ ਵਾਲਾ ਚਾਨਣ ਮੁਨਾਰਾ ਸੀ। ਕਈ ਸ਼ਰਧਾਲੂਆਂ ਦਾ ਇਹ ਵੀ ਵਿਚਾਰ ਹੈ ਕਿ ਸਿੰਘਾਂ ਪਾਸੋਂ ਸਤਿਗੁਰੂ ਜੀ ਨੇ ਚੰਦਨ ਦੀ ਚਿਖਾ ਤਿਆਰ ਕਰਵਾ ਲਈ। ਜਦੋਂ ਚਿਖਾ ਤਿਆਰ ਹੋ ਗਈ ਤਾਂ ਸਾਹਿਬ ਸਾਰਿਆਂ ਨੂੰ ਫਤਿਹ ਬੁਲਾ ਕੇ ਆਪ ਚਿਖਾ ਉੱਤੇ ਬਿਰਾਜੇ ਸਨ। ਉਹਨਾਂ ਦੇ ਬਿਰਾਜਮਾਨ ਹੋਣ ਪਿੱਛੋਂ ਅਕਾਲ ਪੁਰਖ ਦੇ ਹੁਕਮ ਨਾਲ ਆਪਣੇ ਆਪ ਹੀ ਚਿਖਾ ਨੂੰ ਅੱਗ ਲੱਗ ਗਈ ਸੀ। ਜਿਵੇਂ ਕਵੀ ਗੁਲਾਬ ਸਿੰਘ ਜੀ ਨੇ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕਰ ਅਰਦਾਸ ਕਰ ਅਰ ਭਰੀ ਕਰੀ ਹੈ, ਲੈ ਕੇ ਖਾਲਸੇ ਤੇ ਖੁਸ਼ੀ ਚੰਦਨ ਕੀ ਚਿਖਾ ਪਰ ਆਪ ਚੱਲਿਆ, ਬਿਰਾਜੇ ਦਾਹ ਠੌਰ ਧਰੀ ਹੈ। ਅਰ ਯੁਗ ਬਲ ਕਰ ਪ੍ਰਗਟਾਇਆ, ਪਾਰਖ ਕੋ ਦਾਹ ਨਿਜ ਤਨ ਕੀਆ, ਨਾਮ ਲਿਆ ਹਰੀ ਹੈ। ਚਿਖਾ ਕੇ ਗਿਰਦ ਲਗ ਗਈ ਥੀ ਕਨਾਤੈ, ਭਾਣੇ ਵਰਤਾਣੇ ਸਮੇਂ ਪ੍ਰੇਮ ਸੰਗ ਜਰੀ ਹੈ। ਕਰ ਦਿਆ ਬਾਹਰ ਤਾ ਸਭ ਕੋ ਸਨੇਹੋ, ਉਮਰ ਸਰੀਰ ਸਾਰੀ ਹੂੰ ਕੀ ਸੁਨ ਲੀਜੀਐ। ਬਰਖ ਬਤਾਲੀ ਨਵ ਮਾਸ ਛਵੀ, ਚਾਰ ਦਿਨ ਹੂੰ ਅਬ ਹੂੰ ਨੰਦੇੜ ਸ਼ਹਿਰ ਸੁਨੀਜੀਐ। ਗੋਦਾਵਰੀ ਕੇ ਨਿਕਟ ਅਬਚਲ ਨਗਰ ਹੈ, ਗੁਰ ਅਸਥਾਨ ਪ੍ਰਿਧ ਸੋ ਸੁਨੀਜੀਐ। ਜਪੀਜੀਐ ਔ ਜੀਜੀਐ ਤੋ ਕੀਜੀਐ। ਸਾਹਿਬਾਂ ਨੇ ਸਾਰੀ ਉਮਰ ਬਿਆਲੀ ਸਾਲ ਨੌ ਮਹੀਨੇ ਚੌਵੀ ਦਿਨ ਭੋਗ ਕੇ ਤੇ ਬੱਤੀ ਵਰ੍ਹੇ ਤੇ ਗਿਆਰਾਂ ਮਹੀਨੇ ਪਾਤਸ਼ਾਹੀ ਕੀਤੀ। ਆਪ ਦਾ ਜਨਮ ਪਟਨੇ ਸਾਹਿਬ ਬਿਹਾਰ ਵਿੱਚ ਹੋਇਆ। ਖੇਡੇ ਪਲੇ ਤੇ ਜਵਾਨ ਹੋਏ। ਅਨੰਦਪੁਰ ਸਾਹਿਬ ਉੱਥੇ ਹੀ ਜ਼ਾਲਮਾਂ ਦੇ ਨਾਸ਼ ਕਰਨ ਵਾਸਤੇ ਖਾਲਸਾ ਪੰਥ ਸਾਜਿਆ ਤੇ ਅੰਤਮ ਦਿਨ ਗੋਦਾਵਰੀ ਨਦੀ ਕਿਨਾਰੇ ਅਬਚਲ ਨਗਰ ਗੁਜ਼ਾਰੇ, ਜੋ ਹੈਦਰਾਬਾਦ ਦੱਖਣ ਵਿੱਚ ਹੈ ਤੇ ਜਿੱਥੇ ਸਾਹਿਬਾਂ ਦੀ ਯਾਦ ਵਿੱਚ ਆਲੀਸ਼ਾਨ ਗੁਰਦੁਆਰੇ ਹਨ। ਧੰਨ ਧੰਨ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਪਿਤਾ ਤੋਂ ਸਦਾ ਬਲਿਹਾਰੀ ਜਾਈਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।